ਜੀ ਮੇਰਾ ਮੈਂ ਤਾਂ ਮੱਝਾ ਬੰਨੀ ਬੜੀ ਹੋਈ ਸੀ ਜੀ ਮੇਰੇ ਬਾਹਰ ਚ ਜਾ ਕੇ ਹੱਕਾ ਮਾਰੀਆਂ ਨੇ ਮੁੰਡੇ ਜਿਹੜਾ ਪਿੰਡ ਦਾ ਮੁੰਡਾਗਾ ਉਹਨੇ ਗੱਲ ਕਹੀ ਆ ਵੀਰੇ ਆ ਜਾ ਬਾਹਰ ਆਈ ਵੀਰੇ ਆਈ ਉਹ ਮੇਰਾ ਮੁੰਡਾ ਅੰਦਰੋਂ ਨਿਕਲ ਰਿਹਾ ਸੀ ਕੱਖ ਵੱਢਣ ਜਾਂਦਾ ਖੇਤ ਨੂੰ ਜੀ ਠੀਕ ਆ ਨਾ ਜਦੋਂ ਮੇਰਾ ਮੁੰਡਾ ਬਾਹਰ ਨਿਕਲ ਰਿਹਾ ਪਰਨਾ ਬੰਨਦਾ ਮੰਨਦਾ ਸਿਰ ਬੰਨਦਾ ਬੰਦਾ ਆਇਆ ਕਪੜਾ ਬੰਨਦਾ ਉਹ ਤੇ ਉਹਨੂੰ ਕਹਿੰਦਾ ਉਹਨੂੰ ਮੋਢੇ ਤੇ ਹੱਥ ਪਾ ਕੇ ਲੈ ਕੇ ਆ ਵੀਰੇ ਆ ਜਾ ਉਹ ਅਲੀ ਨਾਲ ਗੱਲ ਕਰਨੀ ਆ ਮੈਨੂੰ ਇੰਨੀ ਸੁਣੀ ਆ ਮੈਂ ਉੱਥੇ ਝਾੜੂ ਸਿੱਟ ਕੇ ਡੰਡਾ ਸਿੱਟ ਕੇ ਆਵਦਾ ਡੰਗਰਾ ਥੱਲੇ ਸੰਭਰਦੀ ਸੀ ਮੈਂ ਬਾਹਰ ਜਦੋਂ ਮੈਂ ਗਲੀ ਚਾਈ ਮੁੰਡਾ ਮੇਰਾ ਇੱਥੇ ਆ ਗਲੀ ਦੀ ਨੁੱਕਰ ਤੇ ਟਾਇਆ ਹੋਇਆ ਸੀ। ਹੋਰ ਆਪਾਂ ਨੂੰ ਕੋਈ ਪਤਾ ਨਹੀਂ ਵੀ ਕੀ ਉਹਦੀ ਲੱਤ ਵੱਡੀ ਪਈ ਸੀ ਗਡਾਸੇ ਤੇ ਗਡਾਸਾ ਚੱਲਦਾ ਸੀਗਾ। ਇਹ ਗੱਲ ਹੋਈ ਆ ਜੀ। ਹੁਣ ਜਦੋਂ ਮੈਂ ਇੱਥੇ ਭੱਜੀ ਆਈ ਮੈਂ ਪਿੱਛੇ ਮੇਰੇ ਗਵਾਂਡਲ ਨਿਕਲੇ ਫਿਰ ਮੋਂ ਨੂੰ ਹਾਕਾ ਮਾਰੀਆ ਪਿੱਛੇ ਸਾਡੇ ਹਾਕਾ ਮਾਰਦੇ ਵੀ ਅੰਦਰੋਂ ਬਾਹਰ ਨਿਕਲੇ ਆਉਣਗੇ। ਪਿੰਡ ਦਾ ਇੱਕ ਮੈਂਬਰ ਆ ਜੀ ਤੈਨੂੰ ਬਾਹਰ ਲੇ ਨੇ। ਤਿੰਨ ਗੱਡੀ ਚੋਂ ਬਾਹਰ ਨਿਕਲੇ ਚੌਥਾ ਗੱਡੀ ਚਲਾ ਰਿਹਾ ਸੀ ਕਦੇ ਇੱਧਰ ਨੂੰ ਲਿਜਾਂਦਾ ਸੀ ਕਦੇ ਇੱਧਰ ਨੂੰ ਲਿਜਾਂਦਾ ਸੀ। ਆਹ ਦੇਖ ਲਓ ਸ਼ੀਸ਼ੇ ਦੇ ਵਿੱਚ ਪਹਿਲੀ ਹਿੱਟ ਗੋਲੀਆਂ ਰਹਿ ਥੱਲੇ ਰੋ ਦੇਖੋ ਸਾਹਮਣੇ ਫੈਰ ਹੋਏ ਹੋਏ ਨੇ ਇੱਥੇ ਖੜਾ ਕਰਦਾ ਸੀ ਕੌਣ ਕੇ ਤੇ ਆ ਦੋ ਬੰਦੇ ਆਏ ਸੀ ਜੀ ਇੱਕ ਪਹਿਲਾਂ ਦੇਟਾ ਆਇਆ ਫਿਰ ਦੂਸਰਾ ਆ ਗਿਆ ਹੁਣ ਆਪਾਂ ਨੂੰ ਪਤਾ ਨਹੀਂ ਵੀ ਇਹ ਊਰੇ ਦੇ ਨੱਕੇ ਵਾਲੇ ਨੇ ਭਗਵੰਤ ਮਾਨ ਦੇ ਕੌਣ ਨੇ ਕੌਣ ਨਹੀਂ ਸਾਡੀ ਪੁਲਿਸ ਦੇ ਅਰੇਪਟ ਹੋਈ ਨਹੀਂ ਦੇਖੋ ਜੀ ਮੈਂ ਆਇਆ ਕਨਾ ਡਿਊਟੀ ਤੋਂ 8 ਵਜੇ ਮੇਰੀ ਡਿਊਟੀ ਖਤਮ ਹੋਈ ਐ ਇਹ ਬਾਕੀ ਆਇਆਗਾ ਪੌਣੇ 8 ਦਾ ਤੇ ਮੈਨੂੰ ਤਾਂ ਇੱਥੇ ਆ ਕੇ ਮੈਂ ਜਦੋਂ ਖੜਾ ਮੈਂ ਕਿਹਾ ਇੱਥੇ ਇਕੱਠਾ ਜਾ ਕੇ ਕਿਹੜੀ ਗੱਲਾਂ ਹੋਇਆ ਮੈਨੂੰ ਬਾਅਦ ਵਿੱਚ ਲੱਗਾ ਕਹਿੰਦਾ ਤੇਰੇ ਤੇਰੇ ਬੇਟੇ ਦੇ ਇਸ ਤਰ੍ਹਾਂ ਕਰਕੇ ਘਰੋਂ ਉਠਾ ਕੇ ਲ ਜੇ ਉਹਦੇ ਮਨ 'ਚ ਕੋਈ ਵਿਚਾਰ ਹੁੰਦਾ ਫਿਰ ਉਹਦੇ ਘਰੋਂ ਨਾ ਹੀ ਨਾ ਉਹਦੇ ਨਾਲ ਕਿਉਂ ਹੁੰਦਾ ਹੈ ਉਹ ਨੋਰਮਲ ਇੱਥੇ ਆ ਕੇ ਆਇਆ ਇੱਥੇ ਆ ਕੇ ਉਹਨੇ ਟਾਲ ਲਿਆ ਗੜਾਸਿਆਂ ਨਾਲ ਤੇ ਫਾਇਰ ਕਿਤੇ ਤੁਹਾਡੇ ਬੇਟੇ ਦੇ ਬੇਟੇ ਦੇ ਅੱਛਾ ਕੀ ਰੌਲਾ ਕੀ ਹੈ ਰੌਲਾ ਰੌਲਾ ਤਾਂ ਹੈ ਹੀ ਨਹੀਂ ਕੋਈ ਇਹਨਾਂ ਦੇ ਇਹਨਾਂ ਨੂੰ ਪਤਾ ਹੋਊਗਾ ਕਿ ਕੀ ਰੌਲਾ ਹੈ ਕਿਹੜੇ ਬੰਦੇ ਕੌਣ ਸੀਗੇ ਬੰਦੇ ਇੱਕ ਤਾਂ ਬੰਦਾ ਪਿੰਡ ਦਾ ਹੀ ਆ ਬਾਕੀ ਬੰਦੇ ਬਾਹਰੋਂ ਨੇ ਕੀ ਨਾਮ ਆ ਪਿੰਡ ਦੇ ਬੰਦੇ ਪਿੰਡ ਦੇ ਨਾਮ ਕਾਲਾ ਕਾਲਾ ਕਹਿੰਦੇ ਅਸੀਂ ਗੋਲੀ ਬਿਮਾਰੀ ਹੋਣਾ ਗੋਲੀ ਚਲਾਈ ਹੈ ਜੀ ਆ ਸਾਹਮਣੇ ਗੋਲੀ ਦੇ ਨਿਸ਼ਾਨ ਨੇ ਅੱਛਾ 2 ਘੰਟਾ ਸੇ ਬਿਮਾਰ ਨੇ ਗੜਾਸਾ ਮਾਰਿਆ ਬੇਟੇ ਦੀ ਪਿੰਜਣੀ ਵੱਢਤੀ ਸਾਰੀ ਹਾਂ ਜੀ ਕੰਡੀਸ਼ਨ ਮੈਂ ਮੈਂ ਉਹਨੂੰ ਐਡਮਿਟ ਕੀਤਾ ਹੋਇਆ ਦੇਖਣਾ ਜਾ ਕੇ ਮੈਂ ਮੈਂ ਜੇ ਗਿਆ ਨਹੀਂ ਮੌਕੇ ਦੇ ਕਹਿੰਦੇ ਨਹੀਂ ਵੀ ਆਨਲਾਈਨ ਕਹਿੰਦੇ ਅੱਛਾ ਜੀ ਹਾਂ ਜੀ ਸਰੀਆਮ ਗੁੰਡਾਗਰਦੀ ਹੋ ਰਹੀ ਹੈ ਇਹ ਬੰਦ ਇਹ ਇੱਕ ਨਾ ਬੰਦੇ ਉਹ ਗੋਲੀਆਂ ਨਸ਼ੇ ਵੇਚਦੇ ਨੇ ਤੇ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਬਹੁਤ ਗੰਦ ਪਿਆ ਰਿਆ ਸਾਡੇ ਤੁਹਾਡਾ ਬੇਟਾ ਕੀ ਕੰਮ ਕਰਦਾ ਜੀ ਮੇਰਾ ਬੇਟਾ ਜੀ ਮੈਡੀਕਲ ਨੇ ਮੈਡੀਕਲ ਦੀ ਦੁਕਾਨ ਤੇ ਲੱਗਿਆ ਹੈ ਤੁਸੀਂ ਕੀ ਕੰਮ ਕਰਦੇ ਹੋ ਨਿਊ ਗ੍ਰੇਜ ਦੀ ਮੈਂ ਜੀ ਪੇਪਰ ਮਿਲ ਤੇ ਲੱਗਿਆ ਹਾਂ ਸ੍ਰਾਮ ਹਾਂ ਜੀ ਵੀਰ ਜੀ ਮੈਂ ਤੇਰੇ ਡਾਲੀ ਲੈ ਕੇ ਆ ਰਿਹਾ ਸੀਗਾ ਤੇ ਜੋ ਦੂਜੀ ਮੰਢੀਰ ਸੀਗੀ ਦੂਜਾ ਧੜਾ ਸੀ ਲੜਾਈ ਵਾਲਾ ਚਾਰ ਨੌਜਵਾਨ ਇੱਕ ਪਿੰਡ ਦਾ ਨੌਜਵਾਨ ਸੀ ਤਿੰਨ ਬਾਰੂ ਸੀ ਗਈ ਦੀ ਤੇ ਉਹ ਇੱਥੇ ਖੜ ਕੇ ਬਾਥਰੂਮ ਕਰ ਰਿਹਾ ਸੀ ਜਾਂ ਕਾਲਜ ਦੇ ਉੱਪਰ ਤੇ ਇਹਨਾਂ ਦਾ ਮੁੰਡਾ ਬਾਹਰ ਨਿਕਲੇ ਗਗਨਦੀਪ ਸਿੰਘ ਕਹਿੰਦੇ ਵੀ ਇੱਥੇ ਬਾਥਰੂਮ ਨਾ ਕਰ ਵੀ ਇਹ ਸਾਡਾ ਸਾਹਮਣੇ ਘਰ ਆਗਾ ਜੀ ਉਹ ਜਦੋਂ ਹਟਾਉਣ ਲੱਗੇ ਉਹਨਾਂ ਨੇ ਅੰਦਰੋਂ ਗੰਡਾਸੀ ਕੱਢ ਲਈ ਜੀ ਪਾਈਪਸ ਉਹਨਾਂ ਕੋਲ ਵੱਡਾ ਟੋਕੇ ਵਾਲੀ ਮਸ਼ੀਨ ਦਾ ਦਾਫਾ ਫਿੱਟ ਕੀਤਾ ਹੋਇਆ ਸੀਗਾ ਜੀ ਲੋਹੇ ਦੇ ਪਾਈਪ ਦੇ ਉੱਪਰ ਤੇ ਜਦੋਂ ਉਹਨਾਂ ਸਰਦਾਰ ਤਰਸੇਮ ਸਿੰਘ ਜੀ ਦੇ ਸੁਪੁੱਤਰ ਕਾਕਾ ਹਰਪ੍ਰੀਤ ਸਿੰਘ ਨੂੰ ਉਹ ਅੰਦਰੋਂ ਬੁਲਾ ਕੇ ਲਿਆਏ ਨੀ ਜਿੱਥੇ ਖੜਾ ਸੀਗਾ ਜਦੋਂ ਅੰਦਰੋਂ ਬੁਲਾ ਕੇ ਲਿਆ ਜਿਹੜਾ ਉਹਨਾਂ ਨਾਲ ਹਾਲਾ ਸਿੰਘ ਦੇ ਨਾਲ ਦੂਜਾ ਵਿਅਕਤੀ ਸੀ ਹੋਰ ਮੁੰਡਾ ਜੀ ਉਹਨਾਂ ਨੇ ਥੱਲੇ ਬੈਠ ਕੇ ਉਹਦੀ ਬਾਹਂ ਫੜ ਜਦੋਂ ਫ ਉਹ ਮੁੰਡੇ ਦੇ ਉੱਪਰ ਹਰਪ੍ਰੀਤ ਸਿੰਘ ਦੇ ਉੱਪਰ ਉਹਨਾਂ ਨੇ ਹਮਲਾ ਕੀਤਾ ਜਦੋਂ ਜੀ ਆ ਲੱਤ ਦੇ ਉੱਤੇ ਉਹਨਾਂ ਨੇ ਦੀ ਪਿੰਜਣੀ ਵੱਡ ਦਿੱਤੀ ਸਾਰੀ ਜੀ ਜਦੋਂ ਪਿੰਜਣੀ ਵੱਡੀ ਜੀ ਉਹਨਾਂ ਨੇ ਖੱਬੀ ਲੱਤ ਦੀ ਤਾਂ ਉਹਨਾਂ ਦੇ ਉੱਪਰ ਜੀ ਫਿਰ ਛਾਤੀ ਦੇ ਵਿੱਚ ਇੱਟਾਂ ਮਾਰੀਆਂ ਸਰਦਾਰ ਕਾਲਾ ਸਿੰਘ ਜੀ ਵੱਲੋਂ ਮਾਰੀਆਂ ਗਈਆਂ ਇੱਟਾਂ ਅਜੋ ਆਪਣੇ ਪਿੰਡ ਦਾ ਨੌਜਵਾਨ ਹੈਗਾ ਉਹ ਇੱਟਾਂ ਵੀ ਤੁਸੀਂ ਮੌਜੂਦ ਮੌਕੇ ਤੇ ਦੇਖ ਸਕਦੇ ਹੋਗੇ ਤੇ ਜਦੋਂ ਉਹਨਾਂ ਨੇ ਮਾਰਿਆ ਜੀ ਫਿਰ ਉਹ ਉਹਨਾਂ ਦੇ ਮਾਤਾ ਜੀ ਸਰਦਾਰ ਹਰਪ੍ਰੀਤ ਸਿੰਘ ਦੇ ਮਾਤਾ ਜੀ ਨੇ ਸ਼ੀਸ਼ੇ ਦੇ ਵਿੱਚ ਚਿੱਟ ਮਾਰੀ ਜੀ ਉਹਨਾਂ ਨੇ ਜਦੋਂ ਸ਼ੀਸ਼ਾ ਪੰਨੇ ਆ ਫਿਰ ਹਰਪ੍ਰੀਤ ਸਿੰਘ ਨੇ ਭੱਜ ਕੇ ਉਹਨਾਂ ਦੇ ਸ਼ੀਸ਼ੇ ਦੇ ਵਿੱਚ ਡਾਂਗ ਮਾਰੀ ਜੀ ਉਹਨਾਂ ਦੇ ਪਿਛਲਾ ਸ਼ੀਸ਼ਾ ਪੰਨਿਆ ਤੇ ਸਾਈਡ ਵਾਲਾ ਬੈਕ ਟਾਕੀ ਦਾ ਸ਼ੀਸ਼ਾ ਪੰਨਿਆ ਜੀ ਕਨੈਕਟਰ ਸਾਈਡ ਦਾ ਲੈਫਟ ਸਾਈਡ ਦਾ ਤੋਂ ਜਦੋਂ ਉਹਨਾਂ ਨੇ ਦੁਬਾਰਾ ਸਿੱਧਾ ਲੰਘੇ ਦੁਬਾਰਾ ਫਿਰ ਉਹਨਾਂ ਨੇ ਪੂਰੀ ਤੇਜ਼ ਗੱਡੀ ਭਜਾ ਕੇ ਇੱਕ ਟੁਕੜ ਸੌ ਦੀ ਸਪੀਡ ਹੋਣੀ ਉਹ ਸਿੱਧੀ ਲੈ ਕੇ ਗਏ ਨਹੀਂ ਜੀ ਫਿਰ ਉਧਰ ਜਦੋਂ ਫੇਰ ਆਇਆ ਇੱਥੇ ਸਰਦਾਰ ਸਤਨਾਮ ਸਿੰਘ ਜੀ son of ਦੇਵਾਲ ਸਿੰਘ ਜੀ ਖੜੇ ਨੇ ਉਰੇ ਤੇ ਮੈਂ ਖੜਾ ਆਪ ਖੁਦ ਮੌਜੂਦ ਜੀ ਗੁਰੂ ਘਰ ਦਾ ਗ੍ਰੰਥੀ ਤੇ ਨਾਲ ਹਰਪ੍ਰੀਤ ਸਿੰਘ ਜੀ ਖੜੇ ਨੇ ਉਰੇ ਜੀ ਤੇ ਉਹਨਾਂ ਨੂੰ ਤੇ ਲੈ ਆ ਕੇ ਗੱਡੀ ਚੜਾਈ ਉਹਨਾਂ ਨੇ ਦੁਬਾਰੇ ਫੇਰ ਦੁਬਾਰੇ ਬੈਕ ਕੀਤੀ ਦੁਬਾਰੇ ਫੇਰ ਗੱਡੀ ਦੁਬਾਰੇ ਚੜਾਈ ਉਹਨਾਂ ਦੇ ਉੱਪਰ ਜੀ ਫਿਰ ਉਹਨਾਂ ਨੇ ਉਹ ਗੱਡੀ ਦੁਬਾਰੇ ਬੈਕ ਲੈ ਕੇ ਗਏ ਨੇ ਸੂਏ ਤੱਕ ਜੀ ਫਿਰ ਉੱਥੋਂ ਤੋਂ ਖੜ ਕੇ ਆ ਜਿੱਥੇ ਆਪਣੇ ਥਾਣੇ ਅੱਗੇ ਖੜੀ ਸਕੋਰਪਿਓ ਗੱਡੀ ਖੜੀ ਹੈ ਜੀ ਇੱਥੇ ਕੱਢ ਕੇ ਫਿਰ ਉਹਨਾਂ ਨੇ ਉਹ ਸਾਹਮਣੇ ਕੰਦੇ ਦੇ ਉੱਪਰ ਹਵਾਈ ਫਾਇਰ ਕੀਤਾ ਜੀ ਹਾਂ ਜੀ ਫਾਇਰ ਵੀ ਮਾਰ ਹਾਂ ਜੀ ਫਾਇਰ ਕੀਤਾ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ ਤੇ ਫਿਰ ਇੱਕ ਉਹਨਾਂ ਨੇ ਇੱਧਰ ਫਾਇਰ ਕੀਤਾ ਦੋ ਫਾਇਰ ਕੀਤੇ ਨੇ ਜੀ ਦਨਾਲੀ ਸੀ ਉਹਨਾਂ ਦੇ ਕੋਲ ਜੀ ਵੱਡੀ ਤੇ ਜਦੋਂ ਉਹਨਾਂ ਨੇ ਫਾਇਰ ਕੀਤੇ ਦੋ ਜੀ ਅ ਤੇ ਜਦੋਂ ਅਸੀਂ ਫੇਰ ਦੁਬਾਰੇ ਬਾਹਰ ਨਿਕਲੇ ਜੀ ਫਿਰ ਉਹਨਾਂ ਨੇ ਲਿਆ ਕੇ ਫਿਰ ਇੱਥੇ ਇੱਟਾ-ਟਾ ਬਰਸਾਈਆਂ ਆ ਸਰਦਾਰ ਹਰਪ੍ਰੀਤ ਸਿੰਘ ਮਾਦੇ ਉੱਤੇ ਇੱਟਾ ਮਾਰੀਆਂ ਆ ਆ ਬੈਠੇ ਨੇ ਤੇ ਉਹਨਾਂ ਦੇ ਭਰਾ ਦੇ ਉੱਪਰ ਇਹ ਸਰਦਾਰ ਪ੍ਰੀਤ ਸਿੰਘ ਦੇ ਉੱਪਰ ਇੱਟਾ ਮਾਰੀਆਂ ਜੀ 4 ਸੀ ਜੀ ਇੱਕ ਆਪਣੇ ਪਿੰਡ ਦਾ ਗਾ ਜੀ ਤਿੰਨ ਬਾਰੋ ਸੀ ਜੀ ਜੋ ਸਾਹਮਣੇ ਆਉਣਗੇ ਤਾਂ ਉਹਨਾਂ ਦੀ ਆਪਾਂ ਪਛਾਣ ਕਰ ਸਕਦੇ ਆਂਗੇ ਤੇ ਗੱਡੀ ਨੰਬਰ ਆਪਣੇ ਕੋਲ ਹੈਗਾ ਹਰਿਆਣਾ ਨੰਬਰ ਗੱਡੀ ਹੈ ਜੀ ਸਾਰੇ ਨਗਰ ਦੀ ਇਹੀ ਮੰਗ ਹੈ ਤੇ ਉਹਨਾਂ ਦੇ ਨਾਲ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਕੇ ਉਹਨਾਂ ਦੇ ਨਾਲ ਉਹਨਾਂ ਨੂੰ ਸਖਤੋ ਸਖਤ ਸਜ਼ਾ ਸੁਣਾਈ ਜਾਵੇ ਜੀ